ਪ੍ਰਚਾਰ ਫੇਰੀਆਂ ਦਾ ਦੌਰ ਕਰਦੇ ਹੋਏ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਐਮਨਾਬਾਦ ਦੀ ਧਰਤੀ ਤੇ ਪਹੁੰਚਦੇ ਨੇ, ਤਾਂ ਉੱਥੋਂ ਦਾ ਇੱਕ ਹੈ ਸੱਜਣ ਠੱਗ, ਜਿਸ ਨੂੰ ਅੱਜ ਕੱਲ੍ਹ ਅਸੀਂ ਭਾਈ ਸੱਜਣ ਦੇ ਨਾਮ ਦੇ ਨਾਲ ਜਾਣਦੇ ਹਾਂ। ਤਾਂ ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਜਦੋਂ ਇਹ ਪਤਾ ਲੱਗਿਆ ਕਿ ਇੱਥੇ ਇਸ ਬਿਰਤੀ ਦਾ ਇਨਸਾਨ ਰਹਿੰਦਾ ਏ, ਜਿਹੜਾ ਆਉਂਦੇ ਜਾਂਦੇ ਰਾਹੀਆਂ ਨੂੰ ਪਹਿਲਾਂ ਤੇ ਇੱਕ ਬੁਰਕੀ ਪਾਉਂਦਾ ਏ, ਰਹਿਣ ਦੇ ਲਈ ਸ਼ਰਾਂ ਦਿੰਦਾ ਹੈ, ਸ਼ਰਨ ਦਿੰਦਾ ਹੈ, ਅਤੇ ਬਾਅਦ ਦੇ ਵਿੱਚ ਜਦੋਂ ਸਾਰੇ ਲੋਕ ਸੌਂ ਜਾਂਦੇ ਨੇ, ਆਰਾਮ ਕਰਦੇ ਨੇ, ਉਹਨਾਂ ਦਾ ਸਮਾਨ ਲੁੱਟ ਲੈਂਦਾ ਏ ਤੇ ਮਾਰਨ ਤੋਂ ਬਾਅਦ ਉਹਨਾਂ ਨੂੰ ਖੂਹ ਦੇ ਵਿੱਚ ਸੁੱਟ ਦਿੰਦਾ ਏ। ਤਾਂ ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਜਦੋਂ ਭਾਈ ਸੱਜਣ ਜੀ ਦੇ ਕੋਲ ਗਏ, ਹੁਣ ਸੱਜਣ ਦੇਖਦਾ ਪਿਆ ਹੈ ਕਿ ਇਹ ਜੋ ਪੁਰਖ ਆਇਆ ਹੈ, ਇਹ ਤੇ ਸੌਂ ਹੀ ਨਹੀਂ ਰਿਹਾ, ਆਰਾਮ ਹੀ ਨਹੀਂ ਕਰ ਰਿਹਾ, ਕਦੋਂ ਦਾ ਬਿਰਤੀ ਦੇ ਵਿੱਚ ਹੀ ਬੈਠਾ ਏ, ਕਦੋਂ ਦਾ ਪਰਮਾਤਮਾ ਦਾ ਧਿਆਨ ਹੀ ਧਰ ਕੇ ਹੋਏ ਇਹ ਇਨਸਾਨ, ਇਹ ਮਹਾਂਪੁਰਖ ਬੈਠਾ ਹੋਇਆ ਏ। ਤਾਂ ਜਦੋਂ ਸੱਜਣ ਇਹ ਵੇਖਦਾ ਪਿਆ ਹੈ, ਤਾਂ ਸੱਜਣ ਠੱਗ ਜੀ, ਮੈਂ ਪਹਿਲਾਂ ਸ਼ਬਦ ਵਰਤਾਂ, ਤਾਂ ਉਹ ਹੁਣ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਆਪਣੇ ਨੇਤਰ ਖੋਲ੍ਹੇ, ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਇਹ ਉਹਨਾਂ ਨੂੰ ਕਿਹਾ ਕਿ ਸੱਜਣਾ, ਨਾਮ ਤੇਰਾ ਸੱਜਣਾ ਵਾਲਾ ਏ, ਪਰ ਕੰਮ ਤੇਰੇ ਠੱਗਾਂ ਵਾਲੇ ਨੇ। ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਬੜੇ ਹੀ ਪਿਆਰੇ ਸ਼ਬਦਾਂ ਦੇ ਵਿੱਚ ਉਸ ਨੂੰ ਇਹ ਕਰੜੀ ਸਿੱਖਿਆ ਦੇ ਦਿੱਤੀ। ਊਝਲ ਕੈਹਾ ਝਲਕ ਨਾ ਘੋਟਿਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੌ ਧੋਵਾਂ ਤਿਸ। ਕਿ ਜਿਵੇਂ ਕੈਹ ਦਾ ਭਾਂਡਾ ਹੁੰਦਾ ਹੈ, ਉਹ ਕੈਹ ਦੇ ਭਾਂਡੇ ਨੂੰ ਭਾਵੇਂ ਕਿੰਨਾ ਹੀ ਮਲਿਆ ਜਾਵੇ, ਕਿੰਨਾ ਹੀ ਸਾਫ਼ ਕੀਤਾ ਜਾਵੇ, ਪਰ ਉਹਦੇ ਅੰਦਰ ਦੀ ਕਾਲਖ ਨਹੀਂ ਜਾਂਦੀ। ਇਸੇ ਹੀ ਤਰ੍ਹਾਂ ਭਾਈ ਸੱਜਣ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਇਹ ਸਿੱਖਿਆ ਦੇਣੀ ਕੀਤੀ ਕਿ ਸੱਜਣਾ, ਬਾਹਰੋਂ ਭਾਵੇਂ ਕਿੰਨਾ ਚੰਗਾ ਮਰਜ਼ੀ ਬਣ ਲੈ, ਪਰ ਜਿਹੜੀ ਤੇਰੇ ਅੰਦਰ ਦੀ ਮੈਲ ਹੈ, ਅੰਦਰ ਦੀਆਂ ਬੁਰਾਈਆਂ ਨੇ, ਉਹ ਕਿਸੇ ਵੀ ਢੰਗ ਦੇ ਨਾਲ ਖਤਮ ਨਹੀਂ ਹੋ ਸਕਦੀਆਂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਹੁਣ ਜਾਨੀ ਜਾਨ ਨੇ, ਉਹ ਸਾਰੀ ਰਾਤ ਨਹੀਂ ਸੁੱਤੇ। ਪਰ ਇੱਥੇ ਕਮਾਲ ਦੀ ਗੱਲ ਇਹ ਹੈ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਅੱਜ ਸਾਡੇ ਵਰਗੇ ਪਾਪੀਆਂ ਨੇ ਪਤਾ ਨਹੀਂ ਕਿੰਨੇ ਵਾਰ ਸੁਣੀ ਹੈ, ਕਿੰਨੇ ਵਾਰ ਪੜ੍ਹੀ ਹੈ, ਕਿੰਨੇ ਸਹਿਜ ਪਾਠ ਕੀਤੇ ਨੇ, ਕਿੰਨੇ ਅਖੰਡ ਪਾਠ ਕੀਤੇ ਨੇ, ਕਿੰਨੇ ਜਪਜੀ ਸਾਹਿਬ ਦੇ ਪਾਠ ਕੀਤੇ ਨੇ। ਪਰ ਭਾਈ ਸੱਜਣ, ਜਿਹੜੇ ਸੱਜਣ ਠੱਗ ਸੀ, ਇੱਕ ਵਾਰ ਹੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਸੰਗਤ ਕਰਕੇ ਭਾਈ ਸੱਜਣ ਬਣ ਗਏ ਅਤੇ ਆਪਣਾ ਜੀਵਨ ਸੁਧਾਰ ਕਰ ਲਿਆ ਉਹਨਾਂ ਨੇ, ਆਪਣੇ ਜੀਵਨ ਦੇ ਵਿੱਚ ਇੱਕ ਵੱਡਾ ਬਦਲਾਵ ਲੈ ਆਏ। ਤਾਂ ਸਾਡੇ ਜੀਵਨ ਦੇ ਵਿੱਚ ਵੀ ਜੇ ਅਸਲ ਦੇ ਵਿੱਚ ਅਸੀਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਸ਼ਬਦਾਂ ਨੂੰ ਪੜ੍ਹਿਆ ਹੋਵੇਗਾ, ਸਮਝਿਆ ਹੋਵੇਗਾ, ਅਮਲ ਕੀਤਾ ਹੋਵੇਗਾ, ਤਾਂ ਹੀ ਸਾਡੇ ਜੀਵਨ ਦੇ ਵਿੱਚ ਬਦਲਾਵ ਆਵੇਗਾ, ਨਹੀਂ ਤੇ ਸਾਡੇ ਜੀਵਨ ਦੇ ਵਿੱਚ ਬਦਲਾਵ ਕਦੇ ਵੀ ਨਹੀਂ ਆਏਗਾ। ਤੇ ਇਹ ਪਹਿਲੀ ਧਰਮਸ਼ਾਲਾ ਸੀ ਜਿਹੜੀ ਕਿ ਭਾਈ ਸੱਜਣ ਜੀ ਦੇ ਨਾਮ ਤੇ ਸਥਾਪਿਤ ਹੋਈ ਸੀ, ਜਿੱਥੇ ਲੋਕਾਂ ਨੂੰ ਭਾਈ ਸੱਜਣ ਠੱਗ ਉਹ ਮਾਰ ਕੇ ਲੁੱਟਦਾ ਸੀ, ਉਹਨਾਂ ਦੇ ਕਤਲ ਕਰ ਦਿੰਦਾ ਸੀ, ਉਹੀ ਸੱਜਣ ਹੁਣ ਸੰਗਤ ਨੂੰ ਤਾਰਨ ਵਾਲਾ ਬਣ ਗਿਆ, ਸੰਗਤ ਨੂੰ ਉਪਦੇਸ਼ ਦੇਣ ਵਾਲਾ ਬਣ ਗਿਆ, ਗੁਰੂ ਨਾਨਕ ਸਾਹਿਬ ਜੀ ਦਾ ਪ੍ਰਚਾਰਕ ਬਣ ਗਿਆ, ਗੁਰੂ ਨਾਨਕ ਸਾਹਿਬ ਦਾ ਸਿੱਖ ਬਣ ਗਿਆ। ਇਹ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਅਤੇ ਉਹਨਾਂ ਦੀ ਸੰਗਤ ਦਾ ਅਸਰ। ਸੋ ਅੱਜ ਵੀ ਅਸੀਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਸੰਗਤ ਕਰ ਸਕਦੇ ਹਾਂ, ਅੱਜ ਵੀ ਉਹਨਾਂ ਦੀ ਬਾਣੀ ਪੜ੍ਹ ਸਕਦੇ ਹਾਂ।
ਇਹਦੇ ਪਿੱਛੇ ਸਿਰਫ ਇੱਕੋ ਹੀ ਗੱਲ ਹੈ ਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੂੰ ਧਿਆਨ ਦੇ ਨਾਲ ਪੜ੍ਹੀਏ, ਸਮਝੀਏ, ਉਸ ਤੇ ਅਮਲ ਕਰੀਏ ਅਤੇ ਉਹਦੇ ਅਨੁਸਾਰ ਹੀ ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ ਦੇ ਉਪਦੇਸ਼ ਤੇ ਅਮਲ ਕਰੀਏ, ਤਾਂ ਹੀ ਸਾਡਾ ਗੁਰਬਾਣੀ ਨੂੰ ਪੜ੍ਹਨਾ, ਉਹਨਾਂ ਨੂੰ ਸੁਣਨਾ, ਉਹਨਾਂ ਨੂੰ ਮੰਨਣਾ ਸਫਲ ਹੋਵੇਗਾ। ਸੋ ਆਪ ਸਭ ਦਾ ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਅਤੇ ਹੋਰ ਵੀ ਇਸ ਤਰ੍ਹਾਂ ਦੀਆਂ ਬਾਣੀਆਂ ਦੇ ਨਾਲ ਜਾਂ ਵੀਡੀਓਜ਼ ਦੇ ਲਈ ਨਾਲ ਸੁਣਨ ਦੇ ਲਈ, ਜੁੜੇ ਰਹਿਣ ਦੇ ਲਈ ਮੇਰੇ ਚੈਨਲ ਦੇ ਨਾਲ ਸਦਾ ਹੀ ਜੁੜੇ ਰਹਿਓ। ਸੋ ਅਖੀਰ ਤੇ ਬਹੁਤ ਧੰਨਵਾਦ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।